ਹਾਂਜੀ, ਅੱਜ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਅੱਜ ਆਪਾਂ ਤੁਹਾਨੂੰ ਨਾ ਦਿਖਾਉਣੇ ਆ, ਜਾਣੀ ਕਿ ਮੈਂ ਨਾ ਮਿਰਚਾਂ ਦੇ ਬੂਟੇ ਲਾਏ ਆ, ਬਿਨਾਂ ਰੇਹ ਸਪਰੇ ਤੋਂ, ਕੁਛ ਵੀ ਨਹੀਂ ਪਾਇਆ। ਤੇ ਤੁਸੀਂ ਬੂਟੇ ਦੀ ਗਰੋਥ ਦੇਖੋ ਤੇ ਤੁਸੀਂ ਮਿਰਚਾਂ ਦੇਖੋ, ਇੰਨੀਆਂ ਇੰਨੀਆਂ ਜ਼ਿਆਦਾ ਲੰਬੀਆਂ। ਕਿਉਂਕਿ ਵਿੱਚ ਭੈਣ ਭਾਈ ਕਹਿਣ ਲੱਗ ਜਾਂਦੇ ਨਾ ਵੀ ਵੀ ਆਪਾਂ ਰੇਹ ਪਾਈਏ, ਸਪਰੇਅ ਪਾਈਏ, ਵੀ ਉਹਦੇ ਨਾਲ ਬੂਟੇ ਹੋਣਗੇ। ਇਹ ਆਪਾਂ ਨੇ ਦੋ ਤਰ੍ਹਾਂ ਦੇ ਬੂਟੇ ਲਾਏ ਆ। ਇੱਕ ਦੇ ਵਿੱਚ ਤਾਂ ਆਪਾਂ ਨੇ ਇਹੋ ਜਿਹੀ ਚੀਜ਼ ਪਾਈ ਆ ਜਿਹਦੇ ਨਾਲ ਇਹ ਬੂਟੇ ਬਹੁਤ ਜ਼ਿਆਦਾ ਵੱਡੇ ਹੋਏ ਆ ਤੇ ਮਿਰਚਾਂ ਬਹੁਤ ਜ਼ਿਆਦਾ ਲੰਬੀਆਂ ਨੇ। ਤੇ ਉਹ ਚੀਜ਼ ਕੀ ਆ? ਉਹ ਫਰੀ ਦੀ ਚੀਜ਼ ਆ, ਉਹਨੂੰ ਆਪਾਂ ਕੂੜੇ ਦੇ ਵਿੱਚ ਹੀ ਸੁੱਟਦੇ ਆ, ਜਿਹੜੇ ਆਪਾਂ ਇਹਦੇ ਵਿੱਚ ਪਾਏ ਆ। ਤੇ ਇਹ ਇੱਕ ਸਮਝ ਲਓ ਇੱਕ ਤਿੰਨ ਚਾਰ ਬੂਟਿਆਂ ਦੇ ਵਿੱਚ ਪਾਇਆ, ਤਿੰਨ ਚਾਰ ਬੂਟੇ ਆਪਾਂ ਇੱਦਾਂ ਹੀ ਰੱਖਿਆ ਜਿਨ੍ਹਾਂ ਦੇ ਵਿੱਚ ਆਪਾਂ ਕੁਛ ਵੀ ਨਹੀਂ ਪਾਇਆ। ਇਹ ਦੋਨਾਂ ਦੇ ਵਿੱਚ ਫਰਕ ਕੀ ਹੈ, ਇਹ ਆਪਾਂ ਤੁਹਾਨੂੰ ਦਿਖਾਉਣੇ। ਅੱਜ ਤੁਸੀਂ ਵੀਡੀਓ ਦੇਖ ਕੇ ਚੌਂਕ ਜਾਓਗੇ ਵੀ ਇੰਨਾ ਜ਼ਿਆਦਾ ਫਰਕ। ਪਹਿਲਾਂ ਵੀ ਦੇਖੋ ਮੈਂ ਮਿਰਚਾਂ ਦੇ ਬੂਟੇ ਬਹੁਤ ਲਾਏ ਆ, ਪਹਿਲਾਂ ਵੀ ਮੈਂ ਕਹੇ ਕਹਾਏ ਦੇਖੋ ਰੇਹ ਸਪਰੇਅ ਕਰ ਦਿੰਦੀ ਹੁੰਦੀ ਸੀ, ਤੇ ਜਾਣੀ ਕਿ ਮਿਰਚਾਂ ਨਾ ਵੱਡੀਆਂ ਨਹੀਂ ਹੁੰਦੀਆਂ ਸੀ, ਛੋਟੀਆਂ ਛੋਟੀਆਂ ਮਿਰਚਾਂ ਰਹਿ ਜਾਂਦੀਆਂ। ਆਪਾਂ ਨੂੰ ਐਂ ਲੱਗਦਾ ਵੀ ਜੇ ਆਪਾਂ ਇਹਤੇ ਸਪਰੇਅ ਕਰਾਂਗੇ ਨਾ ਫੇਰ ਆਪਣੀਆਂ ਮਿਰਚਾਂ ਵੱਡੀਆਂ ਹੋਣਗੀਆਂ। ਪਰ ਪਤਾ ਕੀ ਹੈ, ਇਹ ਨਾ ਬੀ ਇਹੋ ਜਿਹਾ ਹੁੰਦਾ, ਕਈ ਵਾਰ ਬੀ ਇਹੋ ਜਿਹਾ ਹੁੰਦਾ ਵੀ ਜਿਹੜੀ ਸਮਝ ਲਓ ਵੀ ਮਿਰਚਾਂ ਦਾ ਅੱਡੋ ਅੱਡੀ ਫਰਕ ਹੁੰਦਾ। ਦੂਜਾ ਨੰਬਰ ਹੁੰਦਾ ਜਿਹੜੀ ਆਪਾਂ ਇਹਦੇ ਵਿੱਚ ਚੀਜ਼ ਪਾਈ ਆ, ਜੇ ਆਪਾਂ ਉਹ ਇਹਦੇ ਵਿੱਚ ਮਿਰਚਾਂ ਦੇ ਬੂਟੇ ਵਿੱਚ ਉਹ ਚੀਜ਼ ਪਾਵਾਂਗੇ ਤਾਂ ਐਟੋਮੈਟਿਕ ਹੀ ਬੂਟਾ ਗਰੋਥ ਕਰੂਗਾ ਤੇ ਉਹਤੇ ਫਲ ਬਹੁਤ ਜ਼ਿਆਦਾ ਲੱਗੂ। ਤੇ ਜਿਹੜੇ ਬੂਟਿਆਂ ਦੇ ਵਿੱਚ ਨਹੀਂ ਆਪਾਂ ਨੇ ਉਹ ਚੀਜ਼ ਪਾਈ, ਆਪਾਂ ਉਹ ਵੀ ਤੁਹਾਨੂੰ ਦਿਖਾਉਣੇ ਆ। ਤੁਹਾਨੂੰ ਅਸਲ ਨਾ ਅੱਖੀਂ ਦੇਖ ਕੇ ਪਤਾ ਲੱਗਦਾ ਹੁੰਦਾ, ਸੁਣੀ ਸੁਣਾਈ ਗੱਲ ਤੇ ਯਕੀਨ ਨਾ ਕਰੋ, ਠੀਕ ਆ ਜੀ। ਆਪਾਂ ਤੁਹਾਨੂੰ ਰਿਜ਼ਲਟ ਦਿਖਾਉਣੇ ਆ, ਚਲੋ ਆਪਾਂ ਚੱਲਦੇ ਹਾਂ ਜੀ। ਇਹ ਬੂਟਾ ਤੁਸੀਂ ਬੂਟੇ ਦੀ ਗਰੋਥ ਦੇਖੋ, ਦੇਖੋ ਕਿੱਡੀ ਵੱਡੀ ਆ, ਠੀਕ ਆ ਜੀ। ਇੱਕ ਹੈਗਾ ਇਹ ਵਾਲਾ ਬੂਟਾ, ਦੇਖੋ ਬੂਟੇ ਦੀ ਲੰਬਾਈ ਦੇਖੋ ਤੁਸੀਂ ਕਿੱਡੀ ਵੱਡੀ ਆ। ਤੇ ਇੱਕ ਹੈਗਾ ਇਹ ਵਾਲਾ ਬੂਟਾ, ਠੀਕ ਆ ਜੀ। ਕੱਦ ਦੇਖੋ ਤੁਸੀਂ ਬੂਟਿਆਂ ਦਾ। ਹੁਣ ਤੁਸੀਂ ਨਾ ਇਹਦੇ ਮਿਰਚਾਂ ਦੇਖੋ, ਇੱਕ ਤਾਂ ਨਾ ਥੋੜਾ ਜਿਹਾ ਹਨੇਰਾ ਹੋ ਰਿਹਾ ਹੈਗਾ ਤਾਂ ਕਰਕੇ ਨਾ ਥੋੜਾ ਜਿਹਾ ਪਤਾ ਨਹੀਂ ਲੱਗਦਾ, ਕਿਉਂਕਿ ਹਰਾ ਬੂਟਾ ਹਰੀਆਂ ਮਿਰਚਾਂ ਵਿੱਚ ਮਿਕਸ ਹੋਇਆ ਪਿਆ ਹੈਗਾ। ਤੁਸੀਂ ਮਿਰਚਾਂ ਦੇਖੋ, ਠੀਕ ਆ ਜੀ। ਹਜੇ ਨਾ ਅਸੀਂ ਨੇ ਕੱਲ ਮਿਰਚਾਂ ਤੋੜ ਲਈਆਂ, ਜੇ ਕੱਲ ਹਜੇ ਨਾ ਤੋੜਦੇ ਤਾਂ ਤੁਹਾਨੂੰ ਹੋਰ ਵੀ ਅਸੀਂ ਦਿਖਾਉਂਦੇ ਵੀ ਇੰਨੀਆਂ ਜ਼ਿਆਦੇ ਵੀ ਐਡੀਆਂ ਐਡੀਆਂ ਮਿਰਚਾਂ। ਆਹ ਦੇਖੋ ਮਿਰਚਾਂ ਦੇਖੋ ਤੁਸੀਂ, ਬਹੁਤ ਜ਼ਿਆਦਾ ਇਹਨਾਂ ਤੇ ਫਲ ਆ ਤੇ ਅਸੀਂ ਬਹੁਤ ਜ਼ਿਆਦਾ ਮਿਰਚਾਂ ਤੋੜ ਲਈਆਂ ਇਹ ਤੋਂ, ਬਹੁਤ ਜ਼ਿਆਦਾ। ਦੇਖੋ ਕੱਲ ਤੋੜੀਆਂ ਨੇ, ਕੱਲ ਯਾਦ ਨਹੀਂ ਆਇਆ ਵੀ ਆਪਾਂ ਨੇ ਵੀਡੀਓ ਬਣਾਉਣੀ ਆ। ਜੇ ਇੱਦਾਂ ਪਤਾ ਹੁੰਦਾ ਤਾਂ ਆਪਾਂ ਤੋੜਦੇ ਨਾ, ਤਾਂ ਤੁਹਾਨੂੰ ਯਕੀਨ ਹੋਰ ਹੋ ਜਾਂਦਾ ਵੀ ਬਾਕੀ ਇਹਨਾਂ ਤੇ ਵੀ ਮਿਰਚਾਂ ਵੀ ਇੰਨੀਆਂ ਇੰਨੀਆਂ ਲੱਗਦੀਆਂ ਨੇ। ਦੇਖੋ ਭਰਿਆ ਪਿਆ ਬੂਟਾ, ਦੇਖੋ ਮਿਰਚ ਦੀ ਲੰਬਾਈ ਦੇਖੋ ਤੁਸੀਂ ਕਿੱਡੀ ਵੱਡੀ ਆ। ਤੇ ਇਹਦੇ ਵਿੱਚ ਚੀਜ਼ ਕੀ ਪਾਈ ਆ ਉਹ ਆਪਾਂ ਤੁਹਾਨੂੰ ਦੱਸਦੇ ਹਾਂ ਹੁਣ। ਇਹਦੇ ਵਿੱਚ ਜਿਹੜੀ ਨਾ ਚਾਹ ਪੱਤੀ ਆਪਾਂ ਸਿੱਟ ਦਿੰਨੇ ਆ ਚਾਹ ਬਣਾ ਕੇ, ਉਹ ਚਾਹ ਪੱਤੀ ਦੇਖੋ ਇਹਦੀਆਂ ਜੜ੍ਹਾਂ 'ਚ ਇਸ ਤਰੀਕੇ ਨਾਲ ਆਪਾਂ ਸਿੱਟ ਦਿੰਦੇ ਹੁੰਦੇ ਆ, ਤੇ ਉਹਦੇ ਨਾਲ ਦੇਖੋ ਜਿਹੜਾ ਇਹ ਬੂਟਾ ਉਹਦੀ ਗਰੋਥ ਦੇਖੋ ਤੁਸੀਂ। ਸਿਰਫ ਇੱਕ ਚਾਹ ਪੱਤੀ ਨਾਲ ਜਿਹੜੀ ਆਪਾਂ ਵੇਸਟ ਹੁੰਦੀ ਆ ਕੂੜੇ 'ਚ ਸਿੱਟਦੇ ਆ, ਉਹਦੇ ਨਾਲ ਹੀ ਦੇਖੋ ਐਡਾ ਵੱਡਾ ਚਮਤਕਾਰ। ਪਹਿਲਾਂ ਖੈਰ ਮੈਨੂੰ ਪਤਾ ਨਹੀਂ ਸੀ ਇਹ, ਜਦੋਂ ਮੈਂ ਬੂਟਾ ਲਾਇਆ ਨਾ ਉਦੋਂ ਸਮਝ ਲਓ ਮੈਂ ਨਾਲ ਦੀ ਨਾਲ ਜਿਹੜੀ ਚਾਹ ਪੱਤੀ ਆ ਇਹਦੇ ਵਿੱਚ ਧੋ ਕੇ ਚੰਗੀ ਤਰ੍ਹਾਂ ਆਪਾਂ ਪਾ ਦਿੰਦੇ ਸੀਗੇ। ਤੇ ਹੁਣ ਦੇਖੋ ਰਿਜ਼ਲਟ ਦੇਖੋ ਤੁਹਾਡੇ ਸਾਹਮਣੇ ਆ, ਦੇਖੋ ਕਿੰਨੀਆਂ ਜ਼ਿਆਦਾ ਮਿਰਚਾਂ ਲੱਗੀਆਂ ਨੇ।
ਤੇ ਉਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਉਹ ਬੂਟਾ ਵੀ ਦਿਖਾਉਣਾ ਜਿਹਦੇ ਵਿੱਚ ਆਪਾਂ ਨੇ ਕੁਝ ਵੀ ਨਹੀਂ ਪਾਇਆ। ਦੇਖੋ, ਉਹ ਬੂਟੇ ਜਿਹਦੇ ਵਿੱਚ ਮੈਂ ਕੁਝ ਵੀ ਨਹੀਂ ਪਾਇਆ, ਇਹ 'ਚ ਮੈਂ ਸਮਝ ਲਓ ਜਿਹੜੀ ਚਾਹ ਪੱਤੀ ਆ ਉਹ ਪਾਈ ਨਹੀਂ ਹੈਗੀ, ਇਹ ਬਸ ਇਦਾਂ ਹੀ ਇਕੱਲਾ ਮਿੱਟੀ 'ਚ ਹੋਇਆ ਦੇਖੋ। ਤੇ ਇਹ ਦੇਖੋ, ਇਹਦਾ ਕੱਦ ਵੀ ਦੇਖੋ ਬਹੁਤ ਛੋਟਾ ਰਹਿ ਗਿਆ ਤੇ ਹਜੇ ਤੇ ਦੇਖੋ ਫਲ ਵੀ ਕੋਈ ਵੀ ਨਹੀਂ ਲੱਗਿਆ ਹੈਗਾ। ਦੇਖੋ ਬੂਟਿਆਂ ਤੇ, ਦੇਖੋ ਨਾ ਕੋਈ ਫੁੱਲ ਤੇ ਨਾ ਕੋਈ ਫਲ। ਦੇਖੋ ਇਹਨਾਂ ਦਾ ਕੱਦ ਦੇਖੋ ਤੁਸੀਂ। ਪਿੱਛੇ ਰੌਲਾ ਬਹੁਤ ਜ਼ਿਆਦਾ ਪੈ ਰਿਹਾ ਕਿਉਂਕਿ ਗੱਲਾਂ ਬਾਤਾਂ ਸਾਰੇ ਕਰੀ ਜਾਂਦੇ ਹੈਗੇ। ਆ ਦੇਖੋ, ਇਸ ਤਰੀਕੇ ਨਾਲ ਵੀ ਜਿਹੜੀ ਆਪਣੀ ਰੇਹ ਹੈਗੀ, ਯਾਨੀ ਕਿ ਜਿਹੜੀ ਆਪਣੀ ਚਾਹ ਪੱਤੀ ਆ, ਉਹਨੂੰ ਦੇਖੋ ਆਪਾਂ ਮਿਰਚਾਂ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਦੇਖੋ ਆਪਾਂ ਆਪਣੇ ਬੂਟਿਆਂ ਦੀ ਗਰੋਥ ਕਰ ਸਕਦੇ ਆ, ਵੱਧ ਤੋਂ ਵੱਧ ਫਲ ਲੈ ਸਕਦੇ ਆ। ਤੇ ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਕਿਸ ਤਰ੍ਹਾਂ ਲੱਗੀ। ਇਹ ਦੇਖੋ, ਜਿਹੜੀ ਵੀਡੀਓ ਮੈਂ ਤੁਹਾਨੂੰ ਦਿਖਾਈ ਆ ਵੀ ਇਹ ਦੇਖੋ ਅੱਖੀ ਦੇਖੀ ਗੱਲ ਆ। ਪਿੱਛੇ ਬਹੁਤ ਜ਼ਿਆਦਾ ਰੌਲਾ ਪਿਆ ਸੀ, ਤੁਹਾਨੂੰ ਸਮਝ ਤਾਂ ਖੈਰ ਆ ਗਈ ਹੋਊਗੀ, ਤੇ ਕਿਉਂਕਿ ਪਿੱਛੇ ਗੱਲਾਂ ਬਾਤਾਂ ਕਰੀ ਜਾਂਦੇ ਹੈਗੇ, ਬੈਠੇ ਆ ਵਿਹੜੇ 'ਚ ਸਾਰੇ, ਤੇ ਇਹ ਆਪਾਂ ਉੱਥੇ ਵੀਡੀਓ ਬਣਾ ਰਹੇ ਹਾਂਗੇ। ਤੇ ਦੇਖੋ ਆਪਾਂ ਤੁਹਾਨੂੰ ਮਿਰਚਾਂ ਦਿਖਾਈਆਂ ਵੀ ਕਿੰਨਾ ਜ਼ਿਆਦਾ ਵਧੀਆ ਰਿਜ਼ਲਟ ਆਉਂਦਾ ਹੈਗਾ। ਦੇਖੋ ਮਿਰਚਾਂ, ਦੇਖੋ ਤੁਸੀਂ ਕਿੱਡੀਆਂ ਕਿੱਡੀਆਂ ਮਿਰਚਾਂ ਨੇ। ਤੇ ਇਹ ਖੈਰ ਮੈਨੂੰ ਵੀ ਨਹੀਂ ਯਕੀਨ ਆਇਆ ਸੀ ਵੀ ਚਾਹ ਪੱਤੀ ਦਾ ਕਮਾਲ ਹੀ ਹੈ ਇਹ। ਦੇਖੋ ਵੀ ਆਪਾਂ ਸਿਰਫ ਇਕੱਲੀ ਚਾਹ ਪੱਤੀ ਪਾਉਣੇ ਆਗੇ, ਚਾਹ ਪੱਤੀ ਦੇ ਨਾਲ ਦੇਖੋ ਕਿੰਨੀ ਵਧੀਆ ਗਰੋਥ ਆ। ਤੇ ਜਿਹੜੇ ਦੂਜੇ ਬੂਟੇ ਦਿਖਾਏ ਦੇਖੋ ਤੁਹਾਨੂੰ ਮੈਂ, ਉਹ ਬਿਲਕੁਲ ਛੋਟੇ ਛੋਟੇ ਰਹਿ ਗਏ, ਉਹਦੇ ਵਿੱਚ ਕੁਝ ਵੀ ਨਹੀਂ ਪਾਇਆ ਹੈਗਾ, ਚਾਹ ਪੱਤੀ ਯਾਨੀ ਕਿ ਉਹਦੇ ਵਿੱਚ ਪਾਈ ਨਹੀਂ ਹੈਗੀ। ਤੇ ਇਸ ਤਰ੍ਹਾਂ ਦੇਖੋ ਸਿਰਫ ਚਾਹ ਪੱਤੀ ਨਾਲ ਦੇਖੋ ਆਪਾਂ ਬਹੁਤ ਸਾਰੀਆਂ ਮਿਰਚਾਂ ਲੈ ਸਕਦੇ ਆ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿਉਂਕਿ ਮਿਰਚਾਂ ਬਹੁਤ ਜ਼ਿਆਦਾ ਲੈਂਦੀਆਂ ਨੇ ਤੇ ਸਿਰਫ ਇੱਕ ਚਾਹ ਪੱਤੀ ਦਾ ਕਮਾਲ ਹੈਗਾ। ਜੇ ਇਸੇ ਤਰ੍ਹਾਂ ਦੇਖੋ ਆਪਾਂ ਆਪਦੇ ਘਰ ਵਿੱਚ ਬੂਟੇ ਲਾਉਣੇ ਆ ਤਾਂ ਚਾਹ ਪੱਤੀ ਆਪਾਂ ਪਾ ਸਕਦੇ ਆਂਗੇ ਤੇ ਬਹੁਤ ਜ਼ਿਆਦਾ ਆਪਾਂ ਮਿਰਚਾਂ ਤੋਂ ਫਲ ਲੈ ਸਕਦੇ ਆ। ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗਦੀ ਹੁੰਦੀ ਵੀਡੀਓ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਨੂੰ ਪਤਾ ਵੀ ਕਿੰਨੀ ਮਿਹਨਤ ਨਾਲ ਵੀਡੀਓ ਬਣਦੀ ਆ ਤੇ ਆਪਾਂ ਪਾਉਣੇ ਆ ਕਿੰਨੀ ਮਿਹਨਤ ਨਾਲ। ਇਸ ਕਰਕੇ ਵੀ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।